ਵਿਸ਼ਾਲ ਨਗਰ ਕੀਰਤਨ ਸਜਾਇਆ ਜਾਏਗਾ ਤੇ ਇਸ ਦੇ ਵਿਚਾਲੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਪਹੁੰਚ ਕੇ ਇਸ ਦੀ ਸਮਾਪਤੀ ਹੋਵੇਗੀ।
ਜਿਹੜੇ ਛੋਟੇ ਸਾਹਿਬਜ਼ਾਦਿਆਂ।
ਦੱਸ ਕਿ ਵੱਡੀ ਗਿਣਤੀ ਸੰਗਤਾਂ ਉੱਥੇ ਨਤਮਸਤਕ ਹੋ ਰਹੀਆਂ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਹੈ ਕਿ ਅੱਜ ਯਾਨੀ ਕਿ 28 ਦਸੰਬਰ ਨੂੰ ਸਵੇਰੇ 10 ਵਜੇ ਤੋਂ 10 ਮਿੰਟ ਲਈ ਮੂਲ ਮੰਤਰ ਦਾ ਜਾਪ ਕੀਤਾ ਜਾਏ, ਸੰਦੇਸ਼ ਦਿੱਤਾ ਗਿਆ ਹੈ। ਅਪੀਲ ਕੀਤੀ ਗਈ ਹੈ ਸੰਗਤਾਂ ਨੂੰ ਕਿ ਸਵੇਰੇ ਜਦੋਂ 10 ਵਜਣਗੇ ਤੇ 10 ਮਿੰਟ ਲਈ 10 ਵਜੇ ਤੋਂ ਲੈ ਕੇ 10:10 ਲਈ ਮੂਲ ਮੰਤਰ ਦਾ ਜਾਪ ਕੀਤਾ ਜਾਏ, ਜੋ ਸ਼ਹਾਦਤਾਂ ਨੇ ਉਹਨਾਂ ਨੂੰ ਨਮਨ ਕੀਤਾ ਜਾਏ। ਤੇ ਅੱਜ ਅਖੀਰਲਾ ਦਿਨ ਹੈ, ਵੱਡੀ ਤਾਦਾਦ ਸੰਗਤਾਂ ਉੱਥੇ ਨਤਮਸਤਕ ਹੋ ਰਹੀਆਂ ਨੇ, ਸੀਸ ਨਵਾ ਰਹੀਆਂ ਨੇ, ਦੂਰ ਦੁਰਾਡੇ ਤੋਂ ਸੰਗਤ ਆ ਰਹੀ ਨੇ। ਵੇਖਿਆ ਸੀਗਾ ਕਿ ਕਿਵੇਂ ਜੋ ਛੋਟੇ ਸਾਹਿਬਜ਼ਾਦੇ ਨੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਿਜਦਾ ਕੀਤਾ ਜਾ ਰਿਹਾ ਹੈ, ਨਮਨ ਕੀਤਾ ਜਾ ਰਿਹਾ ਹੈ। ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ 3 ਦਿਨ ਦਾ ਸ਼ਹੀਦੀ ਜੋੜ ਮੇਲ ਲੱਗਦਾ ਹੈ, 26, 27 ਤੇ 28। ਅੱਜ 28 ਤਰੀਕ ਹੈ ਤੇ ਅੱਜ ਅਖੰਡ ਪਾਠ ਸਾਹਿਬ ਦੇ ਜੋ ਆਰੰਭੇ ਗਏ ਸੀਗੇ ਉਹਨਾਂ ਦੇ ਭੋਗ ਵੀ ਪਾਏ ਜਾਣਗੇ। ਵਿਸ਼ਾਲ ਨਗਰ ਕੀਰਤਨ ਵੀ ਸਜਾਇਆ ਜਾਏਗਾ, ਵੱਡੀ ਤਾਦਾਦ 'ਚ ਸੰਗਤ ਨਤਮਸਤਕ ਹੋਏਗੀ। ਜੋ ਇਲਾਹੀ ਬਾਣੀ ਦਾ ਵੀ ਸਰਵਣ ਸੰਗਤ ਦੇ ਵੱਲੋਂ ਕੀਤਾ ਜਾਏਗਾ ਤੇ ਵੱਡੀ ਤਾਦਾਦ ਸੰਗਤ ਨਤਮਸਤਕ ਹੋ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ। ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਵੀ ਕੌਮ ਦੇ ਨਾਮ ਸੰਦੇਸ਼ ਦਿੱਤਾ ਜਾਏਗਾ। ਨਾਲੇ ਆ ਵੀ ਅਪੀਲ ਸੰਗਤ ਨੂੰ ਕੀਤੀ ਗਈ ਹੈ ਕਿ ਸਵੇਰੇ 10 ਵਜੇ ਤੋਂ 10 ਮਿੰਟ ਦੇ ਲਈ ਮੂਲ ਮੰਤਰ ਦਾ ਜਾਪ ਵੀ ਕੀਤਾ ਜਾਏ। ਅਸੀਂ ਵੇਖਿਆ ਸੀਗਾ ਕਿ ਕਿਵੇਂ ਸਰਬੰਸਦਾਨੀ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਸਰਬੰਸ ਹੀ ਵਾਰ ਦਿੱਤਾ ਸਿਰਸਾ ਨਦੀ ਦੇ ਕੰਢੇ। ਮਾਤਾ ਗੁਜਰੀ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਜਿਨ੍ਹਾਂ ਦੀ ਉਮਰ ਮਹਿਜ਼ 7 ਤੇ 9 ਸਾਲ ਸੀਗੀ, ਉਹਨਾਂ ਨੂੰ ਠੰਡੇ ਬੁਰਜ ਕੈਦ ਕਰਕੇ ਰੱਖਿਆ ਗਿਆ ਸੀਗਾ ਤੇ ਅੱਜ ਯਾਨੀ ਕਿ 28 ਦਸੰਬਰ ਵਾਲੇ ਦਿਨ ਹੀ ਉਹਨਾਂ ਨੂੰ ਜ਼ਿੰਦਾ ਦੀਵਾਰ 'ਚ ਚਿਣਵਾ ਦਿੱਤਾ ਗਿਆ ਸੀਗਾ। ਤੇ ਲਾਸਾਨੀ ਸ਼ਹਾਦਤ ਨੂੰ ਸਾਰਾ ਹੀ ਸਿੱਖ ਕੌਮ ਨਮਨ ਕਰ ਰਿਹਾ ਹੈ, ਸਿਜਦਾ ਕਰ ਰਿਹਾ ਹੈ, ਯਾਦ ਕਰ ਰਿਹਾ ਹੈ। ਵੱਡੀ ਗਿਣਤੀ 'ਚ ਸੰਗਤ ਉੱਥੇ ਪਹੁੰਚ ਰਹੀ ਹੈ। ਥਾਂ ਥਾਂ ਤੇ ਜੋ ਨੇ ਲੰਗਰ ਲਗਾਏ ਗਏ ਨੇ ਤੇ ਇਸੇ ਵਿਚਾਲੇ ਆ ਵੀ ਐਸਜੀਪੀਸੀ ਦੇ ਵੱਲੋਂ ਅਪੀਲ ਕੀਤੀ ਗਈ ਸੀਗੀ ਕਿ ਜੋ ਲੰਗਰ ਪ੍ਰਸ਼ਾਦਾ ਹੈ ਉਹ ਬਿਲਕੁਲ ਸਾਦਾ ਹੀ ਲਗਾਇਆ ਜਾਏ, ਕੋਈ ਮਿਸ਼ਠਾਨ ਇਸ 'ਚ ਨਾ ਲਗਾਇਆ ਜਾਏ। ਪਰ ਵੱਡੀ ਗਿਣਤੀ 'ਚ ਸੰਗਤ ਨਤਮਸਤਕ ਹੋ ਰਹੀ ਹੈ। ਅੱਜ ਹੋਰ ਵੀ ਆਸ ਹੈ ਕਿ ਵੱਡੀ ਤਾਦਾਦ ਸੰਗਤ ਉੱਥੇ ਨਤਮਸਤਕ ਹੋਏਗੀ, ਕਿਉਂਕਿ ਅੱਜ ਸ਼ਹੀਦ ਜੋੜ ਮੇਲ ਦਾ ਅਖੀਰਲਾ ਦਿਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਨੂੰ ਦਰਸ਼ਨ ਕਰਵਾਉਣ ਲਈ ਆਏ ਆ ਉਸ ਪਵਿੱਤਰ ਧਰਤੀ ਦੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਦਾਦੀ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ। ਮੇਰੇ ਪਿੱਛੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਸ਼੍ਰੀ fatehgarh sahib, ਉਹ ਪਵਿੱਤਰ ਧਰਤੀ ਜਿੱਥੇ ਗੁਰੂ ਘਰ ਦੇ ਸੇਵਕ ਦੀਵਾਨ ਬਾਬਾ ਟੋਡਰਮੱਲ ਜੀ ਨੇ ਆਪਣੇ ਹੱਥੀਂ ਇਹਨਾਂ ਤਿੰਨਾਂ ਪਵਿੱਤਰ ਰੂਹਾਂ, ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ। ਸੋਨੇ ਦੀਆਂ ਮੋਹਰਾਂ ਵਿਛਾ ਕੇ ਜਗ੍ਹਾ ਮੁੱਲ ਖਰੀਦ ਕੀਤੀ ਔਰ ਉਸ ਵੇਲੇ ਦੇ ਜ਼ਾਲਮ ਸ਼ਾਸਕ ਦੀ ਜਿਹੜੀ ਕੋਸ਼ਿਸ਼ ਸੀ ਕਿ ਬੇਅਦਬੀ ਕਰਨੀ ਚਾਹੁੰਦੇ ਸੀ ਉਹਨਾਂ ਪਵਿੱਤਰ ਸਰੀਰਾਂ ਦੀ, ਤਾਂ ਉਹ ਨਹੀਂ ਹੋਣ ਦਿੱਤਾ ਔਰ ਦੀਵਾਨ ਬਾਬਾ ਟੋਡਰਮੱਲ ਨੇ ਆਪਣੇ ਹੱਥੀਂ ਇਸ ਪਵਿੱਤਰ ਸਥਾਨ ਤੇ ਸੰਸਕਾਰ ਕੀਤਾ। ਤੁਹਾਨੂੰ ਅੰਦਰ ਉਸ ਸਥਾਨ ਦੇ ਵੀ ਦਰਸ਼ਨ ਕਰਵਾਉਣੇ ਆ। ਸੰਗਤ ਜੀ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਕੇ ਆਏ ਆ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਤਾਂ ਕਿ ਤੁਹਾਨੂੰ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾ ਸਕੀਏ ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਦਾਦੀ ਮਾਤਾ ਗੁਜਰ ਕੌਰ ਜੀ ਦਾ, ਮਾਤਾ ਗੁਜਰੀ ਜੀ ਦਾ ਸੰਸਕਾਰ ਹੋਇਆ। ਖੱਬੇ ਪਾਸੇ ਤੁਸੀਂ ਨਜ਼ਰ ਮਾਰੋਗੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ। ਸੰਗਤ ਜੀ, ਜਿਹੜਾ ਇੱਥੇ ਇਤਿਹਾਸ ਦਰਜ ਹੈ, ਜੋ ਜਾਣਕਾਰੀ ਦਿੱਤੀ ਗਈ ਹੈ, ਉਹਦੇ ਮੁਤਾਬਕ ਜਿਸ ਅਸਥਾਨ ਤੇ ਇਸ ਵੇਲੇ ਪਾਲਕੀ ਸਾਹਿਬ ਸੁਸ਼ੋਭਿਤ ਹੈ, ਉਸ ਪਵਿੱਤਰ ਅਸਥਾਨ ਤੇ ਹੀ ਦਾਦੀ ਮਾਤਾ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਦੀਵਾਨ ਬਾਬਾ ਟੋਡਰਮੱਲ ਗੁਰੂ ਘਰ ਦੇ ਸੱਚੇ ਸੇਵਕ, ਉਹਨਾਂ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਇਹ ਅਸਥਾਨ ਮੁੱਲ ਖਰੀਦਿਆ। ਉਸ ਵੇਲੇ ਦੀ ਮੁਗਲ ਹਕੂਮਤ ਤੋਂ ਮੁੱਲ ਖਰੀਦ ਕਰਕੇ ਇਸ ਜਗ੍ਹਾ ਤੇ ਸੰਸਕਾਰ ਕੀਤਾ। ਪਹਿਲਾਂ ਦੀਵਾਨ ਬਾਬਾ ਟੋਡਰਮੱਲ ਜੀ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਵਾਲੇ ਅਸਥਾਨ ਹੰਸਲਾ ਨਦੀ ਦੇ ਕੰਢੇ ਦੇ ਜੰਗਲਾਂ ਤੋਂ ਦੋਨਾਂ ਸਾਹਿਬਜ਼ਾਦਿਆਂ ਤੇ ਦਾਦੀ ਮਾਤਾ ਨੂੰ ਲੈ ਕੇ ਆਉਂਦੇ ਨੇ, ਉਹਨਾਂ ਦੇ ਪਵਿੱਤਰ ਸਰੀਰਾਂ ਨੂੰ ਲੈ ਕੇ ਆਉਂਦੇ ਨੇ, ਉਹਨਾਂ ਦੀ ਸੰਭਾਲ ਕਰਦੇ ਨੇ। ਫਿਰ ਇਸ ਸਥਾਨ ਤੇ ਲਿਆ ਕੇ ਦਾਦੀ ਮਾਤਾ ਦੀ ਗੋਦ ਦੇ ਵਿੱਚ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਪਾ ਕੇ ਇੱਕੋ ਚਿਖਾ ਦੇ ਵਿੱਚ ਦਾਦੀ ਪੋਤਿਆਂ ਦਾ ਸੰਸਕਾਰ ਕੀਤਾ ਜਾਂਦਾ। ਤਾਂ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ, ਇਹੀ ਉਹ ਪਵਿੱਤਰ ਧਰਤੀ ਹੈ ਜਿਸ ਧਰਤੀ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ, ਜਿਹੜੀ ਧਰਤੀ ਵੱਡੀਆਂ ਸ਼ਹਾਦਤਾਂ ਦੀ ਗਵਾਹ ਹੈ। ਉਹ ਅਸਥਾਨ ਕਿੰਨਾ ਕੁ ਸੀ, ਉਹ ਥਾਂ ਕਿੰਨੀ ਕੁ ਸੀ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿੰਨੀ ਥਾਂ ਖਰੀਦ ਕੀਤੀ ਸੀ, ਉਹ ਥਾਂ ਦਿਖਾਉਣ ਦੇ ਲਈ ਇੱਕ ਜਗ੍ਹਾ ਵੱਖਰੀ ਰੱਖ ਕੇ ਦਿਖਾਈ ਜਾ ਰਹੀ ਹੈ। ਸਾਈਡ ਤੇ ਜਿਹੜੀ ਤੁਹਾਨੂੰ ਇਸ ਵੇਲੇ ਸ਼ਸਤਰ ਔਰ ਫੁੱਲ ਰੱਖੇ ਗਏ ਨੇ, ਫੁੱਲ ਸਜਾਏ ਗਏ ਨੇ, ਇਹ ਸਥਾਨ ਦੇ ਰਾਹੀਂ ਇਹ ਦਿਖਾਉਣ ਦੀ ਕੋਸ਼ਿਸ਼ ਹੈ ਕਿ ਇੰਨੀ ਕੁ ਜਗ੍ਹਾ ਜਿਹੜੀ ਹੈ ਉਹ ਖਰੀਦ ਕੀਤੀ ਗਈ ਸੀ ਔਰ ਇੰਨੀ ਕੁ ਜਗ੍ਹਾ ਦੇ ਵਿੱਚ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ ਕਿ ਕਿਵੇਂ ਕਿਵੇਂ ਸੰਸਕਾਰ ਕੀਤਾ ਗਿਆ ਹੋਵੇਗਾ। ਇਹ ਇੱਕ ਸਾਈਡ ਤੇ ਇਹ ਜਗ੍ਹਾ ਜਿਹੜੀ ਹੈ, ਇੱਕ ਉਹਨਾਂ ਏਰੀਆ ਦਿਖਾਉਣ ਦੀ ਕੋਸ਼ਿਸ਼ ਹੈ ਕਿ ਇੰਨੀ ਕੁ ਜਗ੍ਹਾ ਉਸ ਵੇਲੇ ਖਰੀਦ ਕੀਤੀ ਗਈ ਜਿੱਥੇ ਸੰਸਕਾਰ ਕੀਤਾ ਗਿਆ। ਪਰ ਸੰਸਕਾਰ ਵਾਲੀ ਜਗ੍ਹਾ ਸਾਹਮਣੇ ਪਾਲਕੀ ਸਾਹਿਬ ਵਾਲੀ ਹੈ, ਜਿੱਥੇ ਪਾਲਕੀ ਸਾਹਿਬ ਸੁਸ਼ੋਭਿਤ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਇਸ ਸਥਾਨ ਤੇ ਦੋਵੇਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਤੇ ਦਾਦੀ ਮਾਤਾ ਗੁਜਰ ਕੌਰ, ਦਾਦੀ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਗਿਆ। ਦਾਦੀ ਦੀ ਗੋਦ ਦੇ ਵਿੱਚ ਲਟਾ ਕੇ ਦੋਨਾਂ ਲਾਲਾਂ ਦਾ, ਦੋਨਾਂ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ। ਤਾਂ ਇਹ ਸੇਵਾ ਗੁਰੂ ਘਰ ਦੇ ਸੱਚੇ ਸੇਵਕ ਦੀਵਾਨ ਬਾਬਾ ਟੋਡਰ ਮੱਲ ਹੋਰਾਂ ਜੀ ਦੇ ਹਿੱਸੇ ਆਈ। ਤਾਂ ਸੰਗਤ ਜੀ, ਤੁਸੀਂ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ, ਇਸ ਪਵਿੱਤਰ ਧਰਤੀ ਨੂੰ ਸਜਦਾ ਜ਼ਰੂਰ ਕਰਕੇ ਜਾਇਓ। ਸ਼੍ਰੀ fatehgarh sahib ਦੇ ਵਿੱਚ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।